ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਜਦੋਂ ਜੈਤੋ ਨੂੰ ਆਉਣੇ ਆ ਤਾਂ ਮੇਨ ਸੜਕ ਤੋਂ ਅੱਧਾ ਕੁ ਕਿਲੋਮੀਟਰ ਛਿਪਦੇ ਵਾਲੇ ਪਾਸੇ ਨੂੰ ਇਹ ਪਿੰਡ ਰਹਿ ਜਾਂਦਾ। ਇਹਦੇ ਨਾਲ ਦੇ ਪਿੰਡਾਂ 'ਚ ਜੇ ਆਪਾਂ ਗੱਲ ਕਰੀਏ ਤਾਂ ਮੱਤਾ ਬਿਲਕੁਲ ਨਾਲ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਦੇ ਟੋਟਲ ਅੱਠ ਨਗ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਬੇਨਤੀ ਸ਼ੁਰੂ 'ਚ ਹੀ ਕਰ ਦਿੰਦਾ ਵੀ ਜਿਹੜਾ ਵੀਰ ਕੋਈ ਨਗ ਖਰੀਦਣਾ ਚਾਹੁੰਦਾ ਤਾਂ ਆ ਕੇ ਦੇਖੋ, ਤਸੱਲੀ ਕਰੋ। ਤੁਸੀਂ ਭਾਵੇਂ ਕੀਮਤ ਵੱਧ ਦਾ ਪਸ਼ੂ ਖਰੀਦਦੇ ਹੋ, ਭਾਵੇਂ ਤੁਸੀਂ ਘੱਟ ਕੀਮਤ ਲਾਉਣੀ ਹੈ, ਪਰ ਹੱਕ ਹੈ ਵੀ ਆ ਕੇ ਚੀਜ਼ ਦੇਖੀ ਜਾਵੇ ਜਿਹੜੀ ਵੀ ਖਰੀਦਣੀ ਹੈ। ਸੋ ਆਪਾਂ ਸ਼ੁਰੂਆਤ ਵੱਡੀਆਂ ਚਾਰੇ ਵੱਛੀਆਂ ਤੋਂ ਕਰਾਂਗੇ, ਉਸ ਤੋਂ ਬਾਅਦ ਥੋੜਾ ਛੋਟੀ ਉਮਰ ਦੀਆਂ ਵੱਛੀਆਂ ਚਾਰ ਹੋਰ ਖੜੀਆਂ। ਦੋਸਤੋ, ਟੋਟਲ ਅੱਠ ਨਗ ਅੱਜ ਦੀ ਵੀਡੀਓ ਦੇ ਰਹਿਣਗੇ। ਆਓ ਸ਼ੁਰੂਆਤ ਕਰਦੇ ਹਾਂ ਤੇ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਇਹਨਾਂ ਸੰਬੰਧੀ ਗੱਲਬਾਤ। ਇੱਕ ਇੱਕ ਨਗ ਇਹ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਲਖਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਅੱਜ ਅੱਠ ਨਗ ਆਪਣੇ ਕੋਲ, ਦੰਦੋਂ ਕਿਵੇਂ ਆ?
ਹਾਂਜੀ ਬਾਈ, ਕਨਫਰਮ ਖੀਰੇ ਆ, ਖੀਰੀਆਂ ਗਾਰੰਟੀ ਹੋਊਗੀ।
ਸਾਰੀਆਂ ਖੀਰੀਆਂ? ਠੀਕ ਹੈ। ਅੱਛਾ, ਥਣਾਂ ਵਾਲੇ ਪੱਖ ਤੋਂ ਜੇ ਗੱਲ ਕਰੀਏ
ਮਾੜਾ ਜਿਹਾ ਜਰਸੀ ਦੇ ਕਣਕ ਦੇ ਦਾਣੇ ਜਿੰਨਾ ਨਿਸ਼ਾਨ ਹੈਗਾ ਕਨਫਰਮ।
ਬਾਕੀ ਸਾਫ਼ ਹੈ, ਚਾਰ ਚਾਰ ਥਣ ਹੈ।
ਹਾਂ ਹਾਂ ਕਨਫਰਮ।
ਠੀਕ ਹੈ। ਅੱਛਾ, ਕੀਮਤਾਂ ਦੀ ਜੇ ਗੱਲ ਕਰੀਏ ਬਾਈ ਤਾਂ ਕਿਹੜੇ ਹਿਸਾਬ ਤੇ ਰੱਖਾਂਗੇ ਆਪਾਂ?
ਜੋੜੇ ਜੋੜੇ ਦਾ ਦੱਸ ਦਾਂਗੇ, ਉਹਨਾਂ ਚਾਰਾਂ ਦਾ ਇਕੱਠਿਆਂ ਦਾ ਕਰ ਦਾਂਗੇ ਬਾਈ।
ਪਹਿਲੀਆਂ ਦੋ ਵੱਛੀਆਂ ਜਿਹੜੀਆਂ, ਇਹਨਾਂ ਦਾ ਰੇਟ ਕੀ ਰਹੂਗਾ?
ਇਹਨਾਂ ਦਾ ਪੰਤਾਲੀ ਹਜ਼ਾਰ ਰੁਪਏ ਬਾਈ ਦੋਵਾਂ ਦਾ।
ਖੋਲ ਲੈ ਕੇ ਕਰਕੇ ਦੋਸਤੋ, ਪਹਿਲੀਆਂ ਦੋ ਵੱਛੀਆਂ ਪੰਤਾਲੀ ਹਜ਼ਾਰ ਰੇਟ ਹੈ। ਚੰਗੀ ਸੰਭੀ ਹੋਈ ਵੱਛੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾ ਦਿੰਦਾ। ਏ ਆਈ ਦੇ ਯੋਗ ਹੈ, ਦਸੰਬਰ ਮਹੀਨੇ 'ਚ ਏ ਆਈ ਕਰਾ ਲਿਓ, ਜਨਵਰੀ 'ਚ ਕਰਾ ਲਿਓ, ਥੋੜੀ ਬਹੁਤ ਫੀਡ ਪਾ ਕੇ ਇਹਦੀ ਤੁਸੀਂ ਏ ਆਈ ਕਰਵਾ ਸਕਦੇ ਹੋ। ਚਾਰ ਹੀ ਥਣ ਹੈ, ਕੋਈ ਫੋਟ ਸ਼ਾਖ ਨਹੀਂ ਹੈਗੀ, ਤੁਸੀਂ ਬਾਕੀ ਆ ਕੇ ਵੇਖ ਵੀ ਸਕਦੇ ਹੋ। ਸੋਹਣਾ ਢਾਂਚਾ ਦੋਸਤੋ, ਰੰਗ ਤੁਹਾਡੇ ਸਾਹਮਣੇ ਹੈ, ਬਰੀਡ ਦੀ ਜੱਜਮੈਂਟ ਤੁਸੀਂ ਕਰੋਗੇ, ਸਟਰਕਚਰ ਇਹਦਾ ਤੁਸੀਂ ਦੇਖ ਲਓ। ਢਾਈ ਫੁੱਟ ਦੀ ਖੁਰਨੀ ਮੰਨ ਕੇ ਚੱਲਿਓ ਜੇ, ਤੇ ਇਹਦੇ ਨਾਲੋਂ ਕਿੰਨੀ ਕੁ ਉੱਚੀ ਆ ਉਹਦਾ ਅੰਦਾਜ਼ਾ ਤੁਹਾਨੂੰ ਲੱਗਦਾ ਹੋਣਾ। ਇਹ ਤੋਂ ਅੱਗੇ ਵੱਛੀ ਬਾਈ ਤੋਰੂਗਾ। ਇਹ ਪੰਤਾਲੀ ਹਜ਼ਾਰ ਚ ਦੋ ਵੱਛੀਆਂ ਹੈ, ਜੋੜੇ ਜੋੜੇ ਦਾ ਰੇਟ ਬਾਈ ਕਹਿੰਦਾ ਕਰ ਦਿਆਂਗੇ। ਸਟਰਕਚਰ ਇਹਦਾ ਵੀ ਚੰਗਾ ਦੋਸਤੋ, ਤੇ ਇਹ ਵੀ ਤੁਸੀਂ ਜਨਵਰੀ ਫਰਵਰੀ ਤੱਕ ਇਹਨੂੰ ਗੱਭਣ ਕਰਾ ਸਕਦੇ ਹੋ। ਮਿਨਰਲ ਮਿਕਸਚਰ ਜ਼ਰੂਰੀ ਹੁੰਦਾ ਪਸ਼ੂ ਨੂੰ, ਤੇ ਪਲੱਸ ਕਾਫ ਗਰੋਅਰ ਫੀਡ ਜਿਹੜੀ ਚੱਲਣੀ ਚਾਹੀਦੀ।
ਬਾਕੀ ਬਾਈ ਚਮਕ ਚਮਕ ਬਹੁਤ ਆ ਵੱਛੀ ਦੇ।
ਹੂੰ ਲੈ ਚਲੀ ਬਈ। ਸੋ ਇਹ ਜੋੜਾ ਦੋਸਤੋ ਪੰਤਾਲੀ ਹਜ਼ਾਰ ਚ ਹੈ, ਜਿਹਨੇ ਸਾਈਲੇਜ ਪਾਇਆ ਤਾਂ ਉਹਦੇ ਲਈ ਇਹ ਫਾਇਦੇਮੰਦ ਹੀ ਹੈ, ਕਿਉਂਕਿ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਨੂੰ ਤੁਸੀਂ ਸੇਲ ਕਰ ਲਓਗੇ, ਗੱਭਣ ਇਹ ਕਰਮ ਵਾਲੀਆਂ ਅਗਲੇ ਸਾਲ ਦੇ ਵਿੱਚ ਹੋ ਜਾਣਗੀਆਂ ਚੰਗੀ ਸੰਭਾਲਣਾ, ਕਿਉਂਕਿ ਅਜੇ ਦੋ ਤਿੰਨ ਮਹੀਨੇ ਇਸੇ ਸਾਲ ਦੇ ਪਏ ਆ ਤੇ ਇਹਦੇ 'ਚ ਇਹਨਾਂ ਦੀ ਗਰੋਥ ਚੰਗੀ ਹੋ ਜਾਣੀ ਹੈ।
ਮੈਂ ਪੁੱਤ ਨਾ
ਇਹ ਤੋਂ ਅਗਲਾ ਜੋੜਾ ਜਿਹੜਾ ਲਖਵੀਰ ਬਾਈ, ਇਹਨਾਂ ਦਾ ਰੇਟ ਕੀ ਰਹਿਣਾ?
ਇਹਨਾਂ ਦਾ ਹੀ ਪੰਤਾਲੀ ਹਜ਼ਾਰ ਰੁਪਏ ਬਾਈ।
ਖੋਲ ਲੈ ਕੇ ਕਰਕੇ ਬਾਈ। ਸੋ ਦੋਸਤੋ, ਇਹਨਾਂ ਦਾ ਵੀ ਰੇਟ ਪੰਤਾਲੀ ਹਜ਼ਾਰ ਹੈ, ਜੋੜਾ ਹੀ ਇਹ ਆ, ਦੋ ਵੱਛੀਆਂ ਇਕੱਠੀਆਂ ਜਿਹੜੀਆਂ, ਉਹ ਰੇਟ ਤੁਹਾਨੂੰ ਦੱਸਦਾ। ਕੱਲੀ ਕੱਲੀ ਦਾ ਰੇਟ ਤੁਸੀਂ ਕਨਫਰਮ ਕਰ ਲਿਓ ਬਾਈ ਤੋਂ ਵੀ ਕੀ ਮੁੱਲ ਇਹਦਾ ਰੱਖਦਾ। ਬਾਕੀ ਤੁਸੀਂ ਹੋਰ ਦੋ ਵੱਛੀਆਂ ਲੈਣੀਆਂ ਤਾਂ ਵੀ ਗੱਲਬਾਤ ਕਰ ਲਿਓ, ਕੋਈ ਚੱਕਰ ਨਹੀਂ ਹੈ, ਰੇਟ ਕੱਲੀ ਕੱਲੀ ਦਾ ਵੀ ਹੋ ਜਾਊਗਾ। ਤੁਹਾਨੂੰ ਇੱਕ ਵਾਰ ਆਈਡੀਏ ਦੇ ਦਿੰਦੇ ਆ ਵੀ ਅਸੀਂ ਇਸ ਕੀਮਤ ਦੇ ਵਿੱਚ ਇਹ ਪਸ਼ੂ ਸੇਲ ਕਰਨਾ ਚਾਹੁੰਦੇ ਆ ਤੇ ਉਹਦੇ ਹਿਸਾਬ ਤੇ ਤੁਹਾਨੂੰ ਇਹ ਕੀਮਤ ਬਾਈ ਨੇ ਦੱਸਤੀ ਹੈ। ਸੋਹਣੀ ਵੱਛੀ, ਦੰਦੋਂ ਕਨਫਰਮ ਖੀਰੀ ਹੈ। ਠੀਕ ਹੈ ਬਾਈ,
ਉਹਦੇ ਵੀ ਵਿਖਾ ਦਾਂਗੇ ਬਾਈ, ਅਗਲਾ ਇਹਨਾਂ ਅੱਖ ਵੀ ਖਣੀ ਉਹਦੇ ਕਾਹਤੋਂ ਨਹੀਂ ਵਿਖਾਏ,
ਬਹੁਤ ਜਦੋਂ ਆਪਾਂ ਖੀਰੀਆਂ ਦੱਸੀਆਂ ਦੱਸੋ, ਇਹ ਤੁਸੀਂ ਸਕਰੀਨਸ਼ਾਟ ਲੈ ਲਓ ਜੇ। ਜਿਹੜੀ ਵੱਛੀ, ਪਹਿਲੀ ਗੱਲ ਤਾਂ ਇਹ ਤੁਹਾਨੂੰ ਅੱਠ ਮਿਲਣਗੀਆਂ ਇੱਥੇ, ਅੱਠਾਂ ਚੋਂ ਜਿਹੜੀ ਮਰਜ਼ੀ ਵੱਛੀ ਦੇ ਦੰਦ ਵੇਖ ਲਿਓ ਜੇ। ਜੇ ਦੰਦਾਂ ਦੇ ਵਿੱਚ ਦੱਸਣ ਮੁਤਾਬਕ ਕੋਈ ਫਰਕ ਨਿਕਲਿਆ ਤਾਂ ਬੇਸ਼ੱਕ ਤੁਸੀਂ ਕਿਰਾਇਆ ਵਾਪਸ ਲੈ ਲਿਓ, ਪਰ ਕਨਫਰਮ ਕਰਾਈ ਦੇਣੀ।
ਇਹਦੇ ਦਿਖਾ ਦੇ।
ਖੀਰੀ ਹੈ, ਠੀਕ ਹੈ। ਲਾਸਟ ਵਾਲੀ ਵੱਛੀ ਖੋਲ੍ਹਣੀ ਬਈ। ਇਹ ਦੋਸਤੋ ਨੱਬੇ ਹਜ਼ਾਰ ਦੀਆਂ ਚਾਰ ਵੱਛੀਆਂ ਹੈ, ਪੰਤਾਲੀ ਪੰਤਾਲੀ ਹਜ਼ਾਰ ਦੋ ਦੋ ਵੱਛੀਆਂ ਦੀ ਕੀਮਤ ਬਾਈ ਨੇ ਰੱਖੀ ਹੈ। ਢਾਂਚਾ ਇਹਦਾ ਵੀ ਬਹੁਤ ਸੋਹਣਾ ਦੋਸਤੋ ਵੱਛੀ ਦਾ। ਚਾਰੇ ਹੀ ਵੱਛੀਆਂ ਮਤਲਬ ਹੋਰ ਦੋਵਾਂ ਮਹੀਨਿਆਂ ਦੇ ਵਿੱਚ ਤਿੰਨਾਂ 'ਚ ਗੱਭਣ ਹੋਣ ਵਾਲੀਆਂ। ਇਹਦਾ ਵੀ ਸਟਰਕਚਰ ਦੇਖੋ, ਉੱਤੋਂ ਸਿੱਧੀ ਹੈ ਬਿਲਕੁਲ, ਥਣ ਚਾਰ ਹੀ ਹੈ। ਲੈ ਚੱਲ ਬਈ। ਸੋ ਚਾਰ ਵੱਛੀਆਂ ਨੱਬੇ ਹਜ਼ਾਰ 'ਚ, ਉੱਪਰ ਖੜੀਆਂ ਜਿਹੜੀਆਂ ਚਾਰੇ ਦਿਖਾਤੀਆਂ। ਛੋਟੇ ਬੱਚੇ ਚਾਰ ਹੈਗੇ, ਆਪਾਂ ਇਹ ਵੀ ਤੁਹਾਨੂੰ ਦਿਖਾਉਣੇ ਆ। ਫਿਰ ਧੁੱਪ ਹੈ, ਇਹਨਾਂ ਨੂੰ ਅੰਦਰ ਛਾਵੇਂ ਬੰਨਣਾ। ਲਖਵੀਰ, ਇਹ ਇਹਨਾਂ ਦੀ ਕੀਮਤ ਕੀ ਰਹਿਣੀ ਹੈ ਬਾਈ ਚਾਰਾਂ ਦੀ?
ਇਹ ਬਵੰਜਾ ਹਜ਼ਾਰ ਚਾਰਾਂ ਦਾ ਜੀ।
ਚਾਰਾਂ ਦਾ ਬਵੰਜਾ ਹਜ਼ਾਰ।
ਹਾਂਜੀ,
ਤੋਰ ਦੇ ਇੱਕ ਇੱਕ ਕਰਕੇ ਬਾਈ, ਭਾਵੇਂ ਅੰਦਰ ਨੂੰ ਹੀ ਲਈ ਜਾਈਂ।
ਆਹ ਬੱਚੀ ਦੇ ਬੱਚੇ ਦੇ ਬਾਈ ਸਿੰਗ ਕਢਾਉਣ ਵਾਲੇ ਆਪਾਂ ਵੀਡੀਓ 'ਚ ਹੀ ਦੱਸ ਦਿੰਨੇ ਆ।
ਠੀਕ ਹੈ ਦੋਸਤੋ, ਅਜੇ ਸਿੰਗ ਦਿਖਾਉਣ ਵਾਲੇ ਆ ਵੱਛੀ ਦੇ। ਬਵੰਜਾ ਹਜ਼ਾਰ ਚਾਰ ਵੱਛੀਆਂ ਦੀ ਕੀਮਤ ਹੈ ਇਹਦੇ, ਹਜੇ ਸਿੰਗ ਦਾਗਣ ਵਾਲੇ ਆ। ਢਾਂਚੇ ਦੀ ਸੋਹਣੀ ਹੈ, ਹਜੇ ਛੋਟੀ ਉਮਰ ਦਾ ਬੱਚਾ ਹੈ। ਬੰਦ ਦੇ ਬਾਈ। ਇਹ ਢਾਈ ਤੋਂ ਉੱਤੇ ਇਹਦੀ ਹਾਈਟ ਹੋਊਗੀ ਦੋਸਤੋ, ਤਿੰਨ ਫੁੱਟ ਦੇ ਆਸ-ਪਾਸ ਹੋ ਸਕਦੀ ਹੈ, ਬਾਕੀ ਤੁਸੀਂ ਆ ਕੇ ਦੇਖ ਲਓ। ਇਹ ਵੱਛੀ ਵੀ ਬਹੁਤ ਸੋਹਣੀ ਹੈ, ਰੰਗ ਇਹਦਾ ਦੱਸੋ ਤੁਸੀਂ ਦੇਖ ਲਓ, ਥੋੜਾ ਕਾਲਾ ਰੰਗ ਜ਼ਿਆਦਾ ਹੈ ਇਹਦੇ 'ਚ। ਲੈ ਚੱਲ ਬਈ। ਸੋ ਬਵੰਜਾ ਹਜ਼ਾਰ ਦੇ ਵਿੱਚ ਇਹ ਚਾਰ ਵੱਛੀਆਂ, ਇਹ ਅਗਲੇ ਸਾਲ ਦੇ ਵਿੱਚ ਜਾ ਕੇ ਗੱਭਣ ਹੋਣਗੀਆਂ। ਮਤਲਬ ਹਜੇ ਛੋਟੇ ਬੱਚੇ ਐ, ਥੋੜਾ ਚਿਰ ਤੁਹਾਨੂੰ ਸਾਂਭਣੇ ਪੈਣਗੇ, ਉਸ ਹਿਸਾਬ ਤੇ ਕੀਮਤ ਵੀ ਇਹਨਾਂ ਦੀ ਜੇ ਦੇਖੀਏ ਤਾਂ ਘੱਟ ਹੈ। ਸਟਰਕਚਰ ਦੇਖ ਲਓ ਵੱਛੀ ਦਾ ਦੋਸਤੋ, ਇਹਦਾ ਵੀ ਬਹੁਤ ਸੋਹਣੇ ਢਾਂਚੇ ਦੀ, ਬਿਲਕੁਲ ਸਟਰੇਟ, ਲੰਬੀ ਚੰਗੀ ਹੈ, ਦੇਖ ਸਕਦੇ ਹੋ ਤੁਸੀਂ।
ਪਲੀ ਪੁਲੀ ਬਹੁਤ ਆ ਬਾਈ, ਸਿੱਧੀ ਆ ਉੱਤੋਂ ਜਮਾਂ।
ਲੈ ਚੱਲ ਬਈ। ਹਾਈਟ ਦੀ ਜੱਜਮੈਂਟ ਦੋਸਤੋ ਖੁਰਨੀਆਂ ਤੋਂ ਕਰ ਲਿਆ ਕਰੋ, ਕਿਉਂਕਿ ਆ ਕੇ ਤੁਹਾਨੂੰ ਪਸ਼ੂ ਛੋਟਾ ਨਾ ਲੱਗੇ। ਗੱਲ ਵਾਰ-ਵਾਰ ਇਸ ਕਰਕੇ ਕੀਤੀ ਜਾਂਦੀ ਹੈ, ਜਿਹੜਾ ਪਸ਼ੂ ਜਿੱਡਾ ਹੈ ਉਹਨੇ ਓਡਾ ਹੀ ਰਹਿਣਾ, ਉਸੇ ਹਿਸਾਬ ਦੀ ਇਮੇਜ ਮਨ 'ਚ ਬਣਾ ਕੇ ਜਿਹੜੀ ਉਹ ਵੇਖਣਾ ਕਰ।
ਇਹਦੇ ਬਾਈ ਆਪਾਂ ਵਿਖਾ ਹੀ ਦਿੰਨੇ, ਮਾੜਾ ਜਿਹਾ ਦਾਣਾ ਹੈਗਾ।
ਦੋਸਤੋ ਛੋਟੀ ਜਿਹੀ ਸ਼ਾਖ ਵੱਖਰੀ, ਮਤਲਬ
ਆ ਮਾੜਾ ਜਿਹਾ ਹੀ ਹੈ ਤਾਂ ਕਣਕ ਦੇ ਦਾਣੇ ਜਿੰਨਾ।
ਸਹੀ ਹੈ। ਸੋ ਦੋਸਤੋ ਇਹ ਤਾਂ ਵੈਸੇ ਜੇ ਆਪਾਂ ਧਿਆਨ ਨਾਲ ਦੇਖੀਏ ਤਾਂ ਦਿਸਣਾ ਵੀ ਨਹੀਂ।
ਬਹੁਤਾ ਹੀ ਜੇ ਆਪਾਂ ਥਣਾਂ ਨੂੰ ਸਾਈਡ ਨੂੰ ਕਰਦੇ ਹਾਂ ਤਾਂ ਫੇਰ ਪਤਾ ਲੱਗਦਾ ਵੀ ਇੱਕ ਛੋਟੀ ਜਿਹੀ ਸ਼ਾਖ ਹੈ। ਗਰੰਟੀ ਹੈ ਵੀ ਦੁੱਧ ਵਾਲੇ ਥਣ ਜਿਹੜੇ ਚਾਰ ਆ ਉਹੀ ਚੱਲਣਗੇ, ਦੂਜੀ ਉਹ ਸਿਰਫ ਨਿਸ਼ਾਨ ਹੈ। ਢਾਂਚਾ ਇਹਦਾ ਵੀ ਸੋਹਣਾ ਦੱਸੋ, ਰੰਗ ਵੀ ਚੰਗਾ, ਜਰਸੀ ਨਸਲ। ਬਵੰਜਾ ਹਜ਼ਾਰ ਚ ਚਾਰ ਵੱਛੀਆਂ ਤੇ ਨੱਬੇ ਹਜ਼ਾਰ ਚ ਉੱਪਰ ਚਾਰ ਖੜੀਆਂ, ਇੱਕ ਲੱਖ ਤੇ ਬਿਆਲੀ ਹਜ਼ਾਰ ਚ ਅੱਠ ਵਹਿੜਾਂ। ਬਾਕੀ ਗੱਲਬਾਤ ਕਰ ਲਿਓ, ਕਿਹੜੀਆਂ ਚੋਂ ਕਿੰਨਾ ਮਾਨ ਤਾਨ ਬਾਈ ਤੁਹਾਡਾ ਕਰਦਾ, ਉਸ ਹਿਸਾਬ ਤੇ ਤੁਸੀਂ ਖਰੀਦ ਲਓ ਜੀ। ਧੰਨਵਾਦ।